ਤੇਜ਼ ਮੀਂਹ ਤੇ ਤੂਫਾਨ ਕਾਰਨ ਹੋਇਆ ਸੜਕ ਹਾਦਸਾ, ਬਾਲ-ਬਾਲ ਬਚੇ ਦੋ ਨੌਜਵਾਨ। ਹਨੇਰੀ ਕਾਰਨ ਡਿੱਗੇ ਦਰਖਤ ਦੇ ਨਾਲ ਟਕਰਾਉਣ ਕਾਰਨ ਮੋਟਰਸਾਈਕਲ ਆਇਆ ਟਰੱਕ ਥੱਲੇ। ਅੱਜ ਦੇਰ ਸ਼ਾਮ ਹੁਸ਼ਿਆਰਪੁਰ ਦੇ ਮੁਕੇਰੀਆਂ ਤਲਵਾੜਾ ਮੁੱਖ ਸੜਕ ਕੇ ਮੋਟਰਸਾਈਕਲ ਅਤੇ ਟਿੱਪਰ ਵਿਚਕਾਰ ਟੱਕਰ ਹੋਣ ਕਾਰਨ ਸੜਕ ਹਾਦਸਾ ਵਾਪਰ ਗਿਆ। ਜਾਣਕਾਰੀ ਅਨੁਸਾਰ ਟਿੱਪਰ ਮੁਕੇਰੀਆਂ ਵੱਲ ਤੋਂ ਆ ਰਿਹਾ ਸੀ ਤਾਂ ਜਦੋਂ ਉਹ ਤਲਵਾੜੇ ਦੇ ਸੈਕਟਰ ਦੋ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਸੀ ਤੇ ਸੜਕ ਕਿਨਾਰੇ ਡਿੱਗੇ ਦਰਖਤ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਟਕਰਾ ਗਿਆ ਤੇ ਦੋਵੇਂ ਨੌਜਵਾਨ ਮੋਟਰਸਾਈਕਲ ਤੋਂ ਡਿੱਗ ਗਏ, ਪਰ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਾਰਨ ਫਿਸਲ ਕੇ ਸਾਹਮਣੇ ਤੋਂ ਆ ਰਹੇ ਟਿੱਪਰ ਹੇਠਾਂ ਆ ਗਿਆ, ਜਿਸ ਤੋਂ ਬਾਅਦ ਬਾਈਕ ਸਵਾਰ ਦੋਵੇਂ ਨੌਜਵਾਨ ਉਸ ਜਗ੍ਹਾ ਤੋਂ ਭੱਜ ਗਏ ਪਰ ਮੋਟਰਸਾਈਕਲ ਟਰੱਕ ਹੇਠਾਂ ਹੀ ਛੱਡ ਕੇ ਚਲੇ ਗਏ। ਘਟਨਾ ਸਥਾਨ ਤੇ ਮੌਕੇ ਤੇ ਪਹੁੰਚ ਕੇ ਤਲਵਾੜਾ ਪੁਲਿਸ ਨੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਵੱਲੋਂ ਟਿੱਪਰ ਤੇ ਬਾਈਕ ਨੂੰ ਥਾਣੇ ਲਿਜਾਇਆ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਡੀ ਥੱਲੇ ਮੋਟਰਸਾਈਕਲ ਹੈ ਕੀ ਯਾਰ? ਤੁਸੀਂ ਕਿੱਥੋਂ ਆ ਰਹੇ ਤੇ ਮੋਟਰਸਾਈਕਲ ਕਿੱਥੋਂ ਆ ਰਹੇ?
ਮੈਂ ਭਾਈ ਝੀਰ ਦੀ ਖੂਹੀ ਵੱਲੋਂ ਆਉਂਦੇ ਸੀ ਮੁਕੇਰੀਆਂ ਤੋਂ ਤੇ ਮੋਟਰਸਾਈਕਲ ਤਲਵਾੜਾ ਸਾਈਡ ਤੋਂ ਆ ਰਿਹਾ ਸੀ।
ਜੀ। ਜੀ।
ਉਹ ਭਾਜੀ ਗੱਡੀ ਤੇ ਇੱਥੇ ਰੁਕ ਗਈ ਸੀ ਹੌਲੀ ਸੀ, ਮਤਲਬ ਉਹ ਸਪੀਡ 'ਚ ਆ ਰਿਹਾ ਸੀ ਤੇ ਉਦੋਂ ਦਿਖਿਆ ਨਹੀਂ ਡਾਣਾ ਪਰੇ, ਉਹ ਡਾਣੇ ਦੇ ਵਿੱਚ ਵੜ ਗਏ।
ਅੱਛਾ। ਅੱਛਾ। ਅੱਛਾ।
ਮੋਟਰਸਾਈਕਲ ਤਿਲਕ ਕੇ ਇੱਧਰ ਗੱਡੀ ਵੱਲ ਨੂੰ ਆ ਗਿਆ।
ਅੱਛਾ, ਉਹ ਡਿੱਗ ਗਏ ਸੀ ਉੱਥੇ?
ਹਾਂਜੀ, ਉਹ ਪਿੱਛੇ ਡਿੱਪੇ।
ਕਿੰਨੇ ਕਿੰਨੇ ਬੰਦੇ ਸੀ ਉੱਥੇ ਸਵਾਰ?
ਦੋ ਜੀ ਦੋ।
ਤੇ ਮੋਟਰਸਾਈਕਲ ਥੱਲੇ ਉਹਨਾਂ ਦਾ ਹੀ ਹੈ?
ਹਾਂਜੀ, ਉਹਨਾਂ ਦਾ ਜੀ, ਉਹ ਬਚ ਗਏ।
ਤੇ ਉਹ ਮਤਲਬ ਚੱਲ ਗਏ ਮੁੰਡੇ ਇੱਥੋਂ?
ਉਹ ਚਲ ਗਏ, ਉਹ ਕਹਿੰਦੇ ਮੋਟਰਸਾਈਕਲ ਪਰੇ ਕਰਦੀ ਤੇ ਗੱਡੀ ਕਢਾ ਕੇ ਲੈ ਜੀ, ਤੇਰਾ ਕੋਈ ਕਸੂਰ ਨਹੀਂ।
ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਤਾਂ ਆਪਣੇ ਉਹ ਡਾਲੇ ਕਰਕੇ ਜਿਹੜਾ accident ਹੋਇਆ ਇਹ?
ਹਾਂਜੀ ਹਾਂਜੀ।
ਜਿਹੜਾ ਪਹਿਲੇ ਟੁੱਟਿਆ ਹੋਇਆ ਸੀ ਡਾਲਾ ਡਾਲਾ?
ਹਾਂਜੀ ਹਾਂਜੀ, ਇਹ ਪਹਿਲਾਂ ਡਿੱਗਾ ਸੀ ਸਫੈਦਾ ਜੀ।
ਅੱਛਾ, ਤੇ ਹੋ
ਮੀਂਹ ਮੀਂਹ ਬਹੁਤ ਪੈ ਰਿਹਾ ਸੀ ਜਦੋਂ ਡਿੱਗ ਮੋਟਰਸਾਈਕਲ ਥੱਲੇ ਆਇਆ।
ਅੱਛਾ, ਤੇ ਇਹ ਸਲਿੱਪ ਹੋਣ ਕਾਰਨ ਜਿਹੜਾ ਹਨਾ?
ਹਾਂਜੀ। ਸਲਿੱਪ ਹੋਇਆ, ਮੋਟਰਸਾਈਕਲ ਉੱਥੋਂ ਆ ਗਿਆ ਇੱਧਰ ਥੱਲੇ।
ਅੱਛਾ ਜੀ।
ਮੈਂ ਫਿਰ ਥੱਲੇ ਲਾਰੀ ਡਰਦੇ ਨੇ, ਮੈਂ ਕਿਹਾ ਬੰਦਾ ਨਾ ਹੋਵੇ, ਉਹ ਫਿਰ ਬੰਦੇ ਪਿੱਛੇ ਡਿੱਪੇ।
ਅੱਛਾ, ਇਹ ਜਿਹੜੀ ਤੁਹਾਡੀ ਇਹ ਤੁਹਾਡੀ ਗੱਡੀ ਵੀ ਨਿਕਲ ਨਹੀਂ ਰਹੀ, ਕੀ ਫਸੀ ਹੋਈ ਹੈ ਜੀ ਕੀ ਹੈ?
ਹਾਂਜੀ ਹਾਂਜੀ, ਸਲਿੱਪ ਕੱਢਦੀ ਆ ਭਾਜੀ, ਫਸੀ ਨੀ ਗੀ, ਉਹਦਾ ਗਿੱਲੇ ਕਰਕੇ ਸਲਿੱਪ ਕੱਢਦੀ ਆ।
ਅੱਛਾ ਜੀ। ਅੱਛਾ ਜੀ, ਤੇ- ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਨੂੰ ਕੋਈ?
ਹਾਂਜੀ। ਨਹੀਂ ਜੀ ਨਹੀਂ, ਕੋਈ ਨੁਕਸਾਨ ਨਹੀਂ, ਨਾ ਮੇਰਾ ਨਾ ਉਹਦਾ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਇੱਥੇ?
ਹਾਂਜੀ ਹਾਂਜੀ, ਪਹੁੰਚ ਗਿਆ ਸੀ, ਪੰਜ ਸੱਤ ਮਿੰਟ 'ਚ ਪਹੁੰਚ ਗਏ ਸੀ।
ਜੀ, ਠੀਕ ਹੈ ਜੀ।
ਇਹ ਸ਼ਮਸ਼ੇਰ ਜੀ, ਇੱਥੇ ਜਿਹੜਾ accident ਹੋਇਆ, ਟਿੱਪਰ ਥੱਲੇ ਮੋਟਰਸਾਈਕਲ ਹੋਇਆ, ਕੀ ਹੋਇਆ ਸੀਗਾ?
ਹਾਂਜੀ, ਇਹ ਮੋਟਰਸਾਈਕਲ ਮਤਲਬ ਉਧਰੋਂ ਸਫੇਦਾ ਡਿੱਗਿਆ ਸੀਗਾ।
ਜੀ।
ਪਹਿਲੇ ਹੀ ਟਿੱਪਰ ਵਾਲਾ ਇੱਧਰੋਂ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਵਾਲਾ ਡਿੱਗ ਕੇ ਥੱਲੇ ਤੇ ਉਹ ਮ- ਮੋਟਰਸਾਈਕਲ ਥੱਲੇ ਵੜ ਗਿਆ ਜਾ ਕੇ।
ਜੀ। ਅੱਛਾ, ਤੇ ਸਫੇਦੇ ਨਾਲ ਟਕਰਾ ਕੇ ਜਿਹੜਾ ਮੋਟਰਸਾਈਕਲ ਤੇ ਤੇ ਕਿੱਧਰੋਂ ਆ ਰਿਹਾ ਟਿੱਪਰ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਹਾਂ, ਸ- ਸਫੇਦੇ ਨਾਲ ਟਕਰਾ ਗਿਆ। ਟਿੱਪਰ ਇੱਧਰੋਂ ਆ ਰਿਹਾ ਹਾਈਪਰ ਸਾਈਡ।
ਤੇ ਨੋ ਜਿਹੜੇ ਲੜਕੇ ਸੀਗੇ ਉਹ ਕਿੰਨੇ?
ਇਹ ਇੱਧਰੋਂ ਤਲਵਾੜੇ ਵਾਲੇ ਪਾਸੇ ਤੋਂ ਆਇਆ।
ਇਹ ਪਤਾ ਲੱਗਿਆ ਕਿੰਨੇ ਲੜਕੇ ਸੀ ਮੋਟਰਸਾਈਕਲ ਤੇ?
ਦੋ ਸੀਗੇ, ਡਰਾਈਵਰ ਦਾ ਦੱਸਿਆ ਵੀ ਦੋ ਸੀਗੇ।
ਤੇ ਇਹ ਜਿਹੜਾ ਹੁਣ ਇਹ ਲੜਕੇ ਚੱਲ ਗਏ ਸੀ ਮੌਕੇ ਤੋਂ?
ਹਾਂ, ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਦੋਨੇ ਮੁੰਡੇ ਚ- ਚਲੇ ਗਏ ਆ।
ਅੱਛਾ ਜੀ।
ਤੇ ਆਪਾਂ ਹੁਣ ਜੋ ਵੈਰੀਫਾਈ ਹੋ ਗਏ ਕਰਕੇ ਤੇ ਟਿੱਪਰ ਥਾਣੇ ਲੈ ਜਾਣਾ, ਮੋਟਰਸਾਈਕਲ ਲੈ ਜਾਣਾ।
ਜੀ ਜੀ, ਠੀਕ ਹੈ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.